ਸੋਨੇ ਚਾਂਦੀ ਦੀ ਕੀਮਤਾਂ ਵਿੱਚ ਬਾਈ ਜੁਲਾਈ ਨੂੰ ਗਿਰਾਵਟ ਦਰਜ ਕੀਤੀ ਗਈ ਹੈ। India Bullion and Jewellers Association the website ਦੇ ਮੁਤਾਬਕ ਦਸ ਗ੍ਰਾਮ ਚੌਵੀ ਕੈਰਟ ਸੋਨਾ ਦੋ ਸੌ ਚੌਂਤੀ ਰੁਪਏ ਡਿੱਗ ਕੇ ਤਿਹੱਤਰ ਹਜ਼ਾਰ ਛੇ ਰੁਪਏ ਤੇ ਆ ਗਿਆ ਹੈ। ਕੱਲ ਇਸ ਦੀਆਂ ਕੀਮਤਾਂ ਤਿਹੱਤਰ ਹਜ਼ਾਰ ਦੋ ਸੌ ਚਾਲੀ ਰੁਪਏ ਪ੍ਰਤੀ ਦਸ ਗ੍ਰਾਮ ਸੀ। ਉੱਥੇ ਹੀ ਇੱਕ ਕਿਲੋ ਚਾਂਦੀ ਛੇ ਸੌ ਪਚਵੰਜਾ ਰੁਪਏ ਡਿੱਗ ਕੇ ਅਠਾਸੀ ਹਜ਼ਾਰ ਤਿੰਨ ਸੌ ਅਠਾਈ ਰੁਪਏ ਪ੍ਰਤੀ ਕਿਲੋ ਵਿਕ ਰਹੀ ਹੈ। ਇਸ ਤੋਂ ਪਹਿਲਾਂ ਚਾਂਦੀ ਅਠਾਸੀ ਹਜ਼ਾਰ ਨੌਂ ਸੌ ਤਿਰਾਸੀ ਰੁਪਏ ਪ੍ਰਤੀ ਕਿਲੋ ਤੇ ਸੀ। ਇਸ ਸਾਲ ਚਾਂਦੀ ਉਨੱਤੀ ਮਈ ਨੂੰ ਆਪਣੇ ਆਲ ਟਾਈਮ ਹਾਈ ਚੁਰਾਨਵੇਂ ਹਜ਼ਾਰ ਦੋ ਸੌ ਅੱਸੀ ਰੁਪਏ ਪ੍ਰਤੀ ਕਿਲੋ ਤੇ ਪਹੁੰਚ ਗਈ ਸੀ। ਮਲਟੀ ਕਮੋਡਿਟੀ ਐਕਸਚੇਂਜ ਤੇ ਸੋਮਵਾਰ ਨੂੰ ਪੰਜ ਅਗਸਤ ਦੀ ਵਾਇਦਾ ਡਿਲੀਵਰੀ ਵਾਲਾ ਸੋਨਾ ਤਿਹੱਤਰ ਹਜ਼ਾਰ ਪੈਂਤੀ ਰੁਪਏ ਪ੍ਰਤੀ ਦਸ ਗ੍ਰਾਮ ਦੇ ਭਾਅ ਤੇ ਵਪਾਰ ਕਰ ਰਿਹਾ ਹੈ, ਜਦਕਿ ਚਾਰ ਅਕਤੂਬਰ ਦੀ ਵਾਇਦਾ ਡਿਲੀਵਰੀ ਵਾਲਾ ਸੋਨਾ ਤਿਹੱਤਰ ਹਜ਼ਾਰ ਚਾਰ ਸੌ ਅੱਸੀ ਰੁਪਏ ਪ੍ਰਤੀ ਦਸ ਗ੍ਰਾਮ ਦੇ ਰੇਟ ਤੇ ਟ੍ਰੈਂਡ ਕਰ ਰਿਹਾ ਹੈ। ਇਸ ਤੋਂ ਇਲਾਵਾ ਪੰਜ ਦਸੰਬਰ ਦੀ ਵਾਇਦਾ ਡਿਲੀਵਰੀ ਵਾਲਾ ਸੋਨਾ ਤਿਹੱਤਰ ਹਜ਼ਾਰ ਨੌਂ ਸੌ ਅਠਾਰਾਂ ਰੁਪਏ ਪ੍ਰਤੀ ਦਸ ਗ੍ਰਾਮ ਦੇ ਰੇਟ ਤੇ ਵਪਾਰ ਕਰ ਰਿਹਾ ਹੈ। ਉੱਥੇ ਹੀ ਚਾਂਦੀ ਦੀਆਂ ਕੀਮਤਾਂ ਦੀ ਗੱਲ ਕੀਤੀ ਜਾਵੇ ਤਾਂ ਸੋਮਵਾਰ ਨੂੰ M C X ਤੇ ਪੰਜ ਸਤੰਬਰ ਦੀ ਵਾਇਦਾ ਡਿਲੀਵਰੀ ਵਾਲੀ ਚਾਂਦੀ ਉਨਾਨਵੇਂ ਹਜ਼ਾਰ ਤਿੰਨ ਸੌ ਇੱਕ ਰੁਪਏ ਪ੍ਰਤੀ ਕਿਲੋ ਦੇ ਭਾਅ ਤੇ ਵਪਾਰ ਕਰ ਰਹੀ ਹੈ, ਜਦਕਿ ਪੰਜ ਦਸੰਬਰ ਦੀ ਫਿਊਚਰ ਡਿਲੀਵਰੀ ਵਾਲੀ ਚਾਂਦੀ ਇਕਾਨਵੇਂ ਹਜ਼ਾਰ ਅੱਠ ਸੌ ਪੰਜ ਰੁਪਏ ਦੇ ਰੇਟ ਤੇ ਟ੍ਰੈਂਡ ਕਰ ਰਹੀ ਹੈ।